ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page ਤੇ। ਤੇ ਅੱਜ ਦੋਸਤੋ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਆ ਸਾਹਮਣੇ ਤੁਸੀਂ ਜਾਨਵਰ ਜਿਹੜੇ ਦੇਖ ਰਹੇ ਹੋ, ਬਾਈ ਨੇ ਸਾਰੇ ਨਗ ਆ ਜਿਹੜੇ ਵਿਕਾਊ ਕੀਤੇ ਹੋਏ ਆ। ਤੁਹਾਨੂੰ ਆਪਾਂ ਸਾਰੇ ਜਾਨਵਰਾਂ ਦੀ ਡਿਟੇਲ ਦੇਵਾਂਗੇ, ਗੱਲਬਾਤ ਕਰਾਂਗੇ ਬਾਈ ਦੇ ਨਾਲ ਤੇ ਸਾਰਿਆਂ ਦੀ ਜਾਣਕਾਰੀ ਲਵਾਂਗੇ। ਪਹਿਲਾਂ ਤੁਹਾਨੂੰ ਦਿਖਾਉਂਦੇ ਆਪਾਂ ਜਿਹੜਾ ਇਹ ਬਰੀਡਰ ਹੈ ਬਾਈ ਕੋਲੇ, ਇਹਨੂੰ ਦੇਖ ਲਓ ਤੁਸੀਂ ਪਹਿਲਾਂ ਅੱਗੇ ਪਿੱਛੇ ਤੋਂ। ਸੋਹਣਾ ਬਰੀਡਰ ਆ ਦੋਸਤੋ, ਝਾਲਰ ਦੇਖ ਸਕਦੇ ਹੋ, ਨੱਕ ਨਕੌੜਾ, ਕੰਨ ਦੀ ਲੈਂਥ ਤੇ ਸਿੰਗ ਦੇਖ ਸਕਦੇ ਹੋ, ਸੋਹਣਾ ਸਿੰਗ ਆ, ਅੱਖ ਚਿੱਟੀ ਦੇ ਵਿੱਚ ਆ। ਤੇ ਟੈਸਟੀਕਲ ਦਿਖਾਉਂਦੇ ਤੁਹਾਨੂੰ, ਸੋਹਣਾ ਟੈਸਟੀਕਲ ਲੱਗਿਆ ਹੋਇਆ ਦੋਸਤੋ। ਤੇ ਬਾਕੀ ਆ ਦੇਖ ਸਕਦੇ ਹੋ ਪੱਠ ਤੁਸੀਂ, ਕਾਲੇ ਰੰਗ ਦੇ ਵਿੱਚ ਆ, ਕੰਨ ਦੀ ਲੈਂਥ ਬਹੁਤ ਸੋਹਣੀ ਆ ਇਹਦੀ, ਬਰੀਕੀਆਂ ਦੇ ਵਿੱਚ ਆ ਪੂਰੀ। ਤੇ ਦੇਖ ਸਕਦੇ ਹੋ ਤੁਸੀਂ ਸੋਹਣਾ ਨੱਕ ਨਕੌੜਾ ਇਹਦਾ ਵੀ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈਂਦੇ ਆ ਸਾਰੇ ਜਾਨਵਰਾਂ ਦੀ, ਕਿੰਨੇ ਜਾਨਵਰ ਆ ਇਹ, ਤੇ ਬਾਈ ਨੇ ਸਾਰੇ ਜਾਨਵਰ ਵਿਕਾਊ ਕੀਤੇ ਹੋਏ ਆ। ਬੱਕਰੀ ਤੇ ਪੱਠਾਂ ਦੋਸਤੋ ਤੇ ਛੋਟੇ ਬੱਚੇ ਵੀ ਆ। ਤੇ ਕਰਦੇ ਆਪਾਂ ਬਾਈ ਦੇ ਨਾਲ ਗੱਲਬਾਤ, ਲੈਂਦੇ ਹਾਂ ਸਾਰਿਆਂ ਦੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਨਗ ਬਾਈ ਜੀ ਵਿਕਾਊ ਆ?
ਬਾਈ ਆਪਣੇ ਕੋਲੇ ਸਾਰੇ ਹੀ ਆ ਜੀ, ਸਾਰੇ ਜਾਨਵਰ ਹੀ ਵਿਕਾਊ ਆ।
ਸਾਰੇ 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 ਜਾਨਵਰ ਹੀ ਵਿਕਾਊ ਆ,
ਹਾਂਜੀ, ਆਪਣੇ ਕੋਲੇ ਹੈਗੇ ਆ ਜੀ ਸੱਤ ਨਗ ਆ ਜੀ।
ਸੱਤ ਨਗ।
ਹਾਂਜੀ ਹਾਂਜੀ, ਇੱਕ ਬਰੀਡਰ ਹੈ ਜੀ, ਇੱਕ ਪਾਠਾ, ਦੋ ਪੱਠਾਂ ਸੂਈਆਂ ਜੀ, ਇੱਕ ਵੱਡੀ ਬੱਕਰੀ ਹੈ ਜੀ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ
ਪਹਿਲਾਂ ਆਪਾਂ ਬਰੀਡਰ ਤੋਂ ਸ਼ੁਰੂ ਕਰੀਏ।
ਹਾਂਜੀ ਹਾਂਜੀ।
ਕੀ ਡਿਟੇਲ ਆ ਬਰੀਡਰ ਦੀ ਆਪਣੇ ਦੇ ਦੀ?
ਡਿਟੇਲ ਇਹਦੀ ਇਹ ਜੀ ਚੌ- ਅਹ ਚਾਰ ਦੰਦ ਪੂਰੇ ਕਰ ਗਿਆ ਜੀ, ਛਿੱਗਾ ਹੋ ਚੱਲਿਆ ਜੀ।
ਠੀਕ ਹੈ ਜੀ, ਛਿੱਗਾ ਹੋ ਚੱਲਿਆ।
ਹਾਂਜੀ, ਤੇ ਬਰੀਡਰ ਦੇ ਇਹਦੀ ਜਿਹੜੀ ਮੰਨ ਕੇ ਚੱਲੋ ਜਿਹੜਾ ਇਹਦਾ ਅਹ, ਜੋ ਵੀ ਇਹਦੇ ਆਪਣੇ ਕੋਲੇ ਬੱਚੇ ਆ ਜੀ, ਉਹ ਦੋਨੇ ਪੱਠਾਂ ਫਿਰਦੀਆਂ ਜਿਹੜੇ ਆਪਣੇ ਘਰੇ ਆਪਾਂ ਇਹਦਾ ਰਿਜ਼ਲਟ ਲਿਆ ਜੀ।
ਠੀਕ ਹੈ। ਹਾਂਜੀ,
ਤੇ ਬਾਹਰ ਵੀ ਪਿੰਡਾਂ ਦੇ ਵਿੱਚ ਜੋ ਬੱਕਰੀਆਂ ਆਉਂਦੀਆਂ, ਆਪਣੇ ਗਵਾਂਢੀ ਵੀ ਆ, ਇਹਨਾਂ ਨੇ ਵੀ ਅਹ, ਜੋ ਬੱਕਰੀਆਂ ਇਹਦੇ ਤੋਂ ਕ੍ਰਾਸ ਕਰਾਈਆਂ, ਉਹਦੀਆਂ ਪੱਠਾਂ ਹੀ ਆਉਂਦੀਆਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਇਹਦੀ ਜੋ ਖਾਸੀਅਤ ਆ ਇਹੀ ਆ ਜੀ ਵੀ ਕਿਉਂਕਿ ਇਹਦੇ ਜੋ ਬੱਚੇ ਆ ਉਹ ਪੱਠਾਂ ਹੀ ਆਉਂਦੀਆਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਈ ਨੇ ਬਰੀਡਰ ਦੀ ਜਾਣਕਾਰੀ ਦੇਤੀ ਆਪਾਂ ਨੂੰ, ਛਿੱਗਾ ਹੋਣ ਵਾਲਾ ਇਹ, ਤੇ ਹਾਈਟ ਸੋਹਣੀ ਆ, ਕੰਨ ਦੀ ਲੈਂਥ ਚੰਗੀ ਆ, ਨੱਕ ਨਕੌੜਾ ਬਹੁਤ ਸੋਹਣਾ, ਤੇ ਬਾਈ ਕਹਿੰਦਾ ਰਿਜ਼ਲਟ ਇਹਦਾ ਜਿਹੜਾ ਬਹੁਤ ਸ਼ਾਨਦਾਰ ਆ ਰਿਹਾ। ਖਾਸੀਅਤ ਇਹ ਹੈ ਕਿ ਇਹ ਜ਼ਿਆਦਾਤਰ ਜਿਹੜੀਆਂ ਇਹਦੀਆਂ ਰਿਜ਼ਲਟ ਦੇ ਵਿੱਚ ਪੱਠਾਂ ਹੀ ਆ ਰਹੀਆਂ ਨੇ। ਤੇ ਅਗਲਾ ਜਾਨਵਰ ਬਾਈ ਕਿਹੜਾ ਆਪਾਂ ਦਿਖਾਉਣ ਲੱਗੇ ਹੁਣ?
ਆਹ ਪੱਠ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ,
ਤੁਸੀਂ ਪੱਠ ਵੇਖੋ ਬਈ, ਇੰਨੀ ਬਰੀਕੀਆਂ 'ਚ ਪੱਠ ਨਾ ਤੁਹਾਨੂੰ ਆਪ ਹੀ ਪਤਾ ਲੱਗਦਾ। ਲੈਂਥ ਹਜੇ ਇਹ ਚਾਰ ਦੰਦ ਪੂਰੇ ਕਰਨੇ ਨੇ ਬਾਈ ਜੀ, ਚਾਰ ਦੰਦ ਪੂਰੇ ਕਰਨੇ, ਇਹ ਲਵਾਈ ਨਹੀਂ ਜੀ ਆਪਾਂ ਹਜੇ, ਇਹ ਛਿੱਗੀ ਜਦੋਂ ਪਾਰ ਕਰ ਗਈ ਉਦੋਂ ਲਾਉਣੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ
ਤੇ ਇਹਨੇ ਹ- ਜਿਹੜੀ ਹਾਈਟ ਹੈ ਇਹਦੀ ਹਜੇ ਹੋਰ ਵੀ ਫੁੱਟ, ਅਹ ਮੰਨ ਕੇ ਚੱਲੋ ਮੁੱਠ ਵਧੂਗੀ ਜੀ।
ਹਾਂਜੀ ਹਾਂਜੀ,
ਠੀਕ ਹੈ, ਇਹਦੀ ਬਰੀਕੀਆਂ ਦੇਖੋ, ਠੀਕ ਹੈ, ਲੈਂਥ ਦੇਖੋ ਇਹਦੀ ਕਿੰਨੀ ਆ, ਪੂਛ ਦੀ ਲੰਬਾਈ ਦੇਖੋ ਜੀ, ਕਿਉਂਕਿ ਬਰੀਡ ਹਰ ਇੱਕ ਕਹਿੰਦਾ ਬਰੀਡ ਦੇ ਤੁਹਾਨੂੰ ਵੀ ਪਤਾ ਜੀ ਨੁਕਤੇ ਬਹੁਤ ਹੁੰਦੇ ਆ।
ਠੀਕ ਜੀ।
ਕੰਨ ਦੇਖੋ ਲੰਬਾਈ, ਕੰਨਾਂ ਦੀ ਲੰਬਾਈ ਦੇਖੋ, ਪੂਛ ਦੇਖੋ ਜੀ, ਇੱਕ ਫੁੱਟ ਦੀ ਹੋਊਗੀ ਘੱਟੋ ਘੱਟ, ਕਿਉਂਕਿ ਜੋ ਪਿਓਰ ਬੀਟਲ ਤੁਹਾਨੂੰ ਵੀ ਪਤਾ ਉਹ ਬਰੀਡ ਇਹੀ ਹੁੰਦੀ ਹੈ ਜੀ, ਉਹਦੀਆਂ ਇਹੀ ਨਿਸ਼ਾਨੀਆਂ ਹੁੰਦੀਆਂ।
ਬਹੁਤ ਬਹੁਤ ਆਉਂਦੇ। ਹਾਂਜੀ ਹਾਂਜੀ ਹਾਂਜੀ।
ਇਹ ਪੱਠ ਜੀ ਚਾਰ ਦੰਦ ਆ ਦੇਖੋ ਜੀ, ਦੰਦ ਵੀ ਤੁਸੀਂ ਦੇਖ ਲਓ, ਚਾਰ ਦੰਦ ਹਜੇ ਪੂਰੇ। ਆ ਦੇਖੋ, ਆ ਛੋਟਾ ਪਿਆ ਜੀ, ਚਾਰ ਦੰਦ ਪੂਰੇ ਕਰਨੇ ਜੀ।
ਠੀਕ ਹੈ ਜੀ। ਚੌ ਚੌਕ ਦੇ ਚੱਕੇ ਵੇ ਆ।
ਹਾਂਜੀ, ਚੌਕ ਚੌਕ ਦੇ ਚੱਕੇ ਆ ਜੀ। ਇਹ ਪੱਠ ਨੂੰ ਮੰਨ ਕੇ ਚੱਲੋ ਜੇ ਆਪਾਂ ਛਿੱਗੀ ਲਵਾਵਾਂਗੇ ਜੀ, ਇਹਦੀ ਜਿਹੜੀ ਹਾਈਟ ਆ ਨਾ ਹੋਰ ਵੀ ਵਧੂਗੀ।
ਠੀਕ ਠੀਕ ਹੈ ਜੀ।
ਠੀਕ ਹੈ, ਇਸੇ ਕਾਰਨ ਹੀ ਨਹੀਂ ਲਵਾਈ ਜੀ ਆਪਾਂ ਹਜੇ ਪੱਠ।
ਠੀਕ ਹੈ ਜੀ।
ਹਾਂ,
ਤੇ ਅਗਲੇ ਜਾਨਵਰ ਜਿਹੜੇ ਆਪਣੇ ਬਾਈ, ਉਹਨਾਂ ਦੀ ਵੀ ਆਪਾਂ ਲਈਏ ਜਾਣਕਾਰੀ।
ਇਹ ਸੂਈ ਆ ਜੀ, ਆਹੀ ਇਹਦਾ ਬੱਚਾ ਜੀ ਪੱਠ ਦਾ, ਪਲੂਣ ਸੂਈ ਵੀ ਹੈ ਜੀ ਇਹ।
ਠੀਕ ਹੈ ਜੀ। ਪਲੂਣ ਆ ਇਹ।
ਹਾਂ, ਮਗਰ ਵੀ ਇਹਦੇ ਪੱਠ ਆ ਜੀ ਤੇ ਹਾਂ ਆਪ ਵੀ ਪਹਿਲੇ ਸੂਏ ਆ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਹਾਂ, ਇਹ ਸ਼ੇਰੇ ਰੰਗ ਦੇ ਵਿੱਚ ਆ ਤੇ ਬੱਚਾ ਵੀ ਜਿਹੜਾ ਮਗਰ ਇਹਦਾ ਉਹ ਵੀ ਸ਼ੇਰੇ ਰੰਗ ਦੇ ਵਿੱਚ ਆ ਤੇ ਪਲੂਣ ਸੂਈ ਹੋਈ ਆ।
ਇਹ ਥੋੜੀ ਜਿਹੀ ਕ੍ਰਾਸ ਚ ਆ ਜੀ। ਹਾਂ,
ਤੇ ਕਿੰਨੇ ਟਾਈਮ ਦੀ ਬਾਈ ਸੂਈ ਆ ਤੇ ਕੀ ਇਹਦੀ ਡਿਟੇਲ ਆ ਮਾੜੀ ਜੀ ਦੱਸ।
ਇਹ ਬਾਈ ਜੀ ਹੋ ਗਏ ਇਹਨੂੰ ਤਿੰਨ ਕੁ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂ, ਢਾਈ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ।
ਤੇ ਬੱਚਾ ਇੱਕ ਹੀ ਆ ਮਗਰ?
ਹਾਂ, ਬੱਚਾ ਇੱਕ ਹੀ ਹੈ ਜੀ, ਪਾਠੀ ਹੈ ਜੀ, ਉਹ ਵੀ ਆਪਣੇ ਬਰੀਡਰ ਤੋਂ ਹੀ ਹੈ ਜੀ।
ਠੀਕ ਹੈ, ਇਹ ਵੀ ਆਪਣੇ ਬਰੀਡਰ ਤੋਂ ਕ੍ਰਾਸ ਹੋਈ ਵੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਤਾਜ਼ਾ ਪਲੂਣ ਸੂਈ ਹੋਈ ਹੈ ਤੇ ਅਗਲੇ ਜਾਨਵਰ ਆਪਾਂ ਵੇਖਦੇ ਆ ਬਾਈ ਤੋਂ। ਲਓ ਵੀ ਦੋਸਤੋ, ਆਪਣੇ ਤਿਉਹਾਰ ਨਗ ਅਗਲੇ ਜਿਹੜੇ ਬਾਈ ਦੇਣ ਲੱਗਾ ਜਾਣਕਾਰੀ। ਚਿੱਟੇ ਰੰਗ ਦੇ ਵਿੱਚ ਆ, ਜਿਹੜੀ ਡੱਬੇ ਦੇ ਵਿੱਚ ਬੂਰ ਕੰਨੀ ਹੈ, ਇਹਦੀ ਕੀ ਡਿਟੇਲ ਆ ਬਾਈ?
ਡਿਟੇਲ ਇਹ ਵੀ ਪਲੂਣ ਹੀ ਆ ਬਾਈ ਪੱਠ।
ਠੀਕ ਹੈ ਜੀ।
ਹਾਂ, ਦੰਦੀ ਇਹ ਚਾਰ ਦੰਦ ਪੂਰੇ ਕਰ ਗਈ ਇਹ।
ਠੀਕ ਹੈ ਜੀ। ਚਾਰ ਦੰਦ ਪੂਰੇ ਕਰ ਗਏ।
ਹਾਂ, ਇਹ ਪਿਓਰ ਕੁਆਲਿਟੀ ਚ ਆ ਬਾਈ ਜੀ। ਆਹ ਦੇਖੋ, ਇਹਦੀ ਵੀ ਲੈਂਥ ਲੂੰਥ ਬਹੁਤ ਚੌੜਾ ਕੰਨ ਆ ਜੀ, ਤੇ ਕੰਨ ਦੀ ਜਿਹੜੀ ਲੰਬਾਈ ਆ ਉਹ ਵੀ ਫੁੱਟ ਦੇ ਉੱਪਰ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਹੁਤ ਸੋਹਣ ਇਹਦੀ ਵੀ ਜਿਹੜੀ ਮੰਨ ਕੇ ਚੱਲੋ ਬਲੀਡ ਬਹੁਤ ਸੀ ਜੀ। ਥੋੜਾ ਗਰਮੀ ਗੁਰਮੀ ਕਾਰਨ ਬੱਚੇ ਨਾ ਥੋੜੇ ਆਪ ਬਾਹਰ ਰਹੀਦਾ ਜੀ, ਇਸੇ ਕਾਰਨ ਹੀ ਥੋੜਾ ਜਿਹਾ ਆਪਾਂ ਵਿਕਾਊ ਕਰਤਾ ਜੀ ਸਾਰਾ ਕੁਝ।
ਸ਼ਾਨਦਾਰ ਬੜੇ ਆ। ਲਿਸ ਹਾਂ, ਲਿੱਸੇ ਹੋ। ਹਾਂਜੀ, ਗਰਮੀ ਦਾ ਥੋੜਾ ਜਿਹਾ ਅਸਰ ਵੀ ਹੈਗਾ ਨਾ।
ਹਾਂ ਹਾਂ, ਅਸਰ ਰਹਿ ਗਿਆ ਜੀ, ਕਿਉਂਕਿ ਤੁਹਾਨੂੰ ਪਤਾ ਵੀ ਆਪ ਹੀ ਥੋੜੇ ਜਿਹੇ ਜਿੰਨਾ ਚਿਰ ਆਪ ਨਹੀਂ ਖਿਆਲ ਕਰਦੇ ਜੀ, ਉਹਨਾਂ ਚਿਰ ਪਸ਼ੂ ਦਾ ਕੁਝ ਨਹੀਂ ਬਣਦਾ ਹਨਾ।
ਹੂੰ। ਹਾਂਜੀ ਹਾਂਜੀ।
ਹਾਂ, ਘਰ ਦੇ ਫਿਰ ਤੁਹਾਨੂੰ ਪਤਾ ਬੱਚੇ ਸਕੂਲੇ ਸਕਾਲੇ ਜਾਂਦੇ ਆ, ਘਰ ਦੇ ਨਹੀਂ ਉਹਨਾਂ ਤੋਂ ਜਾਂਦਾ, ਤੇ ਇਸੇ ਕਾਰਨ ਹੀ ਆਪਾਂ ਕਰਤਾ ਫਿਰ ਉਹ।
ਹੂੰ। ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਇਹਦਾ ਬੱਚਾ ਮਗਰ ਇਹ ਇਹਦਾ ਵੀ ਪਾਠੀ, ਇਹ ਵੀ ਆਪਣੇ ਇਹਦੇ ਬਰੀਡਰ ਤੋਂ ਹੀ ਕ੍ਰਾਸ ਹੈ।
ਇਹ ਵੀ ਪਾਠੀ ਹੈ ਜੀ। ਹਾਂ ਹਾਂ ਹਾਂਜੀ ਹਾਂਜੀ, ਆਪਣੇ ਬਰੀਡਰ ਤੋਂ ਹੀ ਹੈ ਜੀ।
ਲਓ ਵੀ ਦੋਸਤੋ, ਇਹ ਜਿਹੜੀ ਪੱਠ ਹੈ ਇਹ ਵੀ ਘਰੇ ਬਾਈ ਦੇ, ਇਹ ਵੀ ਬਰੀ- ਆਪਦੇ ਬਰੀਡਰ ਤੋਂ ਇਹਨਾਂ ਦੇ ਕ੍ਰਾਸ ਹੈ। ਤੇ ਇਹ ਇਹਦੀ
ਅੱਖਾਂ ਬਹੁਤ ਸੋਹਣੀਆਂ ਬਾਈ, ਚਿੱਟੀਆਂ ਅੱਖਾਂ ਦੀ ਆ।
ਅੱਖ ਚਿੱਟੀ ਦੇ ਵਿੱਚ ਆ, ਨੱਕ ਨਕੌੜਾ ਦੇਖ ਸਕਦੇ ਹੋ, ਬਹੁਤ ਸੋਹਣਾ ਨੱਕ ਨਕੌੜਾ, ਥਾਣਾ ਫਾਨਾ ਵੀ ਦੇਖ ਸਕਦੇ ਹੋ। ਤੇ ਇਹ ਬੱਚਾ ਦੋਸਤੋ ਇਹਦਾ ਮਗਰ, ਇਹ ਵੀ ਪਾਠੀ ਆ ਬਾਈ। ਤੇ ਜਿਹੜੀ ਆ ਆਪਣੀ ਬਾਈ ਅੱਗੇ ਪੱਕੇ ਲੋਹੀਆ ਕਲਰ ਦੇ ਵਿੱਚ ਆ, ਇਹਦੀ ਕੀ ਡਿਟੇਲ ਆ?
ਇਹ ਡਿਟੇਲ ਬਾਈ ਤੀਜੇ ਸੂਏ ਹੋ ਗਈ।
ਠੀਕ ਹੈ ਜੀ।
ਹਾਂ, ਜਿਹੜਾ ਇਹਦਾ ਬਰੀਡਰ ਆਪਣੇ ਘਰੇ, ਇਹ ਇਹਦਾ ਬੱਚਾ ਹੈ ਜੀ।
ਹਾਂਜੀ।
ਇਹ ਆਪਣੀ ਮੇਨ ਬੱਕਰੀ ਸੀਗੀ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਤੀਜੇ ਸੂਏ ਹੈ ਬਾਈ ਜੀ। ਇਹ ਹੈਗੀ ਹੈ ਤੋਤਾਪੁਰੀ ਜੀ।
ਹੂੰ। ਤੋਤਾਪੁਰੀ ਚ।
ਹਾਂ, ਇਹ ਤੁਸੀਂ ਨੱਕ ਨਕੌੜਾ ਤੁਸੀਂ ਦੇਖ ਸਕਦੇ ਆ, ਤੋਤਾਪੁਰੀ ਚ ਪੈਂਦੀ ਹੈ ਜੀ ਇਹ।
ਹੂੰ। ਹਾਂਜੀ। ਠੀਕ ਹੈ ਜੀ।
ਹਾਂ, ਕੰਨ ਕੁੰਨ ਇਹਦਾ ਵੀ,
ਤੋਤਾਪੁਰੀ ਆ, ਪੱਕੇ ਲੋਹੀਆ ਕਲਰ ਦੇ ਵਿੱਚ ਤੇ ਤੀਜੇ ਸੂਏ ਆ।
ਹਾਂਜੀ ਹਾਂਜੀ, ਤੇ ਕੰਨ ਕੁੰਨ ਬਹੁਤ ਸੋਹਣਾ ਸ਼ਾਨਦਾਰ ਆ। ਜਿਹੜੇ ਇਹਦੀ ਮੰਨ ਕੇ ਚਲੋ ਜੀ ਇਹਦੇ ਬੱਚੇ ਆ ਜੀ, ਬਹੁਤ ਚੰਗੇ ਰਿਜ਼ਲਟ ਦੇ ਹੁੰਦੇ ਆ।
ਠੀਕ ਹੈ ਜੀ।
ਜਿਹੜਾ ਆਪਣਾ ਬਰੀਡਰ ਆ, ਇੱਕ ਇਹਦੀ ਪੱਠ ਸੀਗੀ ਜੀ, ਉਹ ਥੋੜਾ ਬਿਮਾਰ ਹੋਣ ਦੇ ਕਾਰਨ ਨਾ ਉਹ ਥੋੜੀ ਉਹਦਾ ਮਰ ਗਈ ਸੀਗੀ ਉਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਪਰ ਪੱਠ ਬਹੁਤ ਸ਼ਾਨ ਚੰਗੀ ਸੀ ਉਹ ਵੀ।
ਸਹੀ ਹੈ ਜੀ।
ਹਾਂ, ਤੇ ਜਿਹੜੇ ਇਹਦੇ ਬੱਚੇ ਆ ਯਾਨੀ ਪੂਰੇ ਕੁਆਲਿਟੀ ਵਾਲੇ ਆ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਬਾਈ ਨੇ ਸਾਰੇ ਆਪਣੇ ਜਿਹੜੇ ਨਗ ਸੀ ਉਹਨਾਂ ਦੀ ਡਿਟੇਲ ਆਪਾਂ ਨੂੰ ਦੇ ਦਿੱਤੀ ਆ। ਕਿਸੇ ਵੀ ਵੀਰ ਨੂੰ ਨਗ ਕੋਈ ਪਸੰਦ ਆਉਂਦਾ ਹੈ ਤਾਂ ਉਹ ਬਾਈ ਦੇ ਨਾਲ ਸੰਪਰਕ ਕਰ ਸਕਦਾ। ਆਪਾਂ ਬਾਈ ਤੋਂ ਮੋਬਾਈਲ ਨੰਬਰ ਜਾਣ ਲੈਂਦੇ ਉਹਨਾਂ ਦਾ, ਤੇ ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਜਿਹੜੇ ਇਹ ਜਾਨਵਰ ਆ ਤੁਸੀਂ ਸਾਰੇ ਵੀ ਖਰੀਦ ਸਕਦੇ ਹੋ। ਬਾਈ ਕੱਲਾ ਕੱਲਾ ਵੀ ਖਰੀਦ ਸਕਦੇ ਸਾਰੇ ਵੀ?
ਹਾਂ, ਜਿਵੇਂ ਵੀ ਮੰਨ ਕੇ ਚੱਲੋ ਜੇ ਕੋਈ ਬੰਦਾ ਸਾਰੇ ਖਰੀਦੂਗਾ ਤਾਂ ਉਹਨੂੰ ਤੁਹਾਨੂੰ ਪਤਾ ਹੀ ਆ, ਉਹਨੂੰ ਫਿਰ ਲੈਸ ਵੀ ਕੀਤਾ ਜਾਂਦਾ ਜੀ, ਉਹਦਾ ਰੇਟ ਉਹੋ ਜਿਹਾ ਬਣ ਜਾਂਦਾ ਹਨਾ ਜੇ ਸਾਰੇ ਖਰੀਦੂਗਾ।
ਵੀ ਥੋੜ੍ਹਾ ਜਿਹਾ ਉੱਦਾਂ ਰੇਟ ਬਣ ਜਾਊਗਾ। ਹਾਂਜੀ, ਠੀਕ ਹੈ ਜੀ,
ਤੇ ਜੇ ਫਿਰ ਕੱਲਾ ਕੱਲਾ ਖਰੀਦੂਗਾ ਫਿਰ ਉਸ ਹਿਸਾਬ ਨਾਲ ਰੇਟ ਲੱਗ ਜੂਗਾ।
ਠੀਕ ਹੈ ਜੀ।
ਹਾਂ, ਫਿਰ ਉਸ ਹਿਸਾਬ ਨਾਲ ਰੇਟ ਲੱਗ।
ਤੇ ਬਾਈ ਤੁਸੀਂ ਆਪਣਾ ਨਾ ਮੋਬਾਈਲ ਨੰਬਰ ਦੱਸ ਦਿਓ ਜਿਸ ਤੇ ਸੰਪਰਕ ਕਰਕੇ ਤੁਹਾਡੇ ਨਾਲ ਕਿਸਾਨ ਵੀਰ, ਬੱਕਰੀ ਪਾਲਕ ਵੀਰ ਜਾਨਵਰ ਆ ਜਿਹੜੇ ਖਰੀਦ ਸਕਣ।
ਪਿੰਡ ਆਪਣਾ, ਹਾਂਜੀ ਹਾਂਜੀ,
ਪਹਿਲਾਂ ਤੁਸੀਂ ਆਪਣਾ ਪਿੰਡ ਦੱਸ ਦਿਓ, ਐਡਰੈਸ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਆਪਾਂ, ਤੇ ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਪਿੰਡ ਆਪਣਾ ਸੇਖਾ ਖੁਰਦ ਜੀ, ਜ਼ਿਲ੍ਹਾ ਮੋਗਾ ਹੈ, ਠੀਕ ਆ।
ਠੀਕ ਹੈ ਜੀ,
ਮੋਬਾਈਲ ਨੰਬਰ ਆਪਣਾ ਨੌਂ ਅੱਠ ਇੱਕ ਪੰਜ ਸੱਤ ਅੱਠ ਛੇ ਤਿੰਨ ਇੱਕ ਪੰਜ, ਅਠਾਨਵੇਂ ਇੱਕ ਸਤਵੰਜਾ ਛਿਆਸੀ ਤਿੰਨ ਪੰਦਰਾਂ।
ਠੀਕ ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਮੋਬਾਈਲ ਨੰਬਰ ਆਪਦਾ ਦੱਸ ਦਿੱਤਾ, ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ।
ਹਾਂ,
ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਕੋਈ ਵੀ ਜਿਹੜਾ ਜਾਨਵਰ ਆ ਤੁਸੀਂ ਖਰੀਦ ਸਕਦੇ ਹੋ, ਇਕੱਠੇ ਵੀ ਖਰੀਦ ਸਕਦੇ ਹੋ, ਇਕੱਲਾ ਇਕੱਲਾ ਵੀ ਖਰੀਦ ਸਕਦੇ ਹੋ। ਤੇ ਬਾਈ ਮੁੱਲ ਆ ਜਿਹੜਾ ਉਹ ਤੁਸੀਂ ਕਿਵੇਂ?
ਉਹ ਫਿਰ ਆਪਾਂ ਫੋਨ ਤੇ ਹੀ ਕਰ ਲਾਂਗੇ ਬਾਈ।
ਠੀਕ ਹੈ ਜੀ, ਫੋਨ ਤੇ ਮੁੱਲ ਆ ਜਿਹੜਾ।
ਹਾਂ, ਫੋਨ ਤੇ ਹੀ ਸਾਰਿਆਂ ਦੇ ਦੱਸ ਦਾਂਗੇ। ਬਰੀਡਰ ਵੀ ਦੇਖੋ, ਬਰੀਡਰ ਦੀ ਨਾ ਬਾਈ ਜੀ ਇਹ ਆਹ ਕੁਆਲਿਟੀ ਕੁਆਲਿਟੀ ਬਹੁਤ ਆ। ਆਹ ਦੇਖੋ ਝਾਲਰ ਝੋਲਰ ਆ, ਠੀਕ ਆ, ਚਮੜੀ ਦੀ ਕੁਆਲਿਟੀ ਪੂਰੀ ਫੁੱਲ ਕੁਆਲਿਟੀ ਆ।
ਠੀਕ ਹੈ, ਚਮੜੀ ਦੀ ਕੁਆਲਿਟੀ ਫੁੱਲ ਹੈ ਨਾ, ਸ਼ਾਈਨਿੰਗ ਸ਼ੋਈਨਿੰਗ ਫੁੱਲ ਜ਼ਿਆਦਾ ਜੀ।
ਹਾਂ, ਆਹ ਦੇਖੋ ਸ਼ਾਨ ਪੂਰਾ ਕੁਆਲਿਟੀ, ਆਹ ਦੇਖੋ
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਸਾਰੀ ਡਿਟੇਲ ਆਪਾਂ ਨੂੰ ਦੇ ਦਿੱਤੀ ਆ। ਕਿਸੇ ਵੀ ਵੀਰ ਨੂੰ, ਬੱਕਰੀ ਪਾਲਕ ਨੂੰ ਬੱਕਰੀਆਂ, ਪੱਠਾਂ, ਬਰੀਡਰ ਪਸੰਦ ਆਉਂਦੇ ਆ ਤਾਂ ਬਾਈ ਦੇ ਨਾਲ ਸੰਪਰਕ ਕਰ ਸਕਦਾ। ਇਕੱਠਿਆਂ ਦਾ ਵੀ ਸੌਦਾ ਦੜੇ ਦਾ ਮਾਰ ਸਕਦਾ ਤੇ ਕਿਸੇ ਨੇ ਇਕੱਲਾ ਜਾਂ ਦੋ ਨਗ ਜਾਂ ਤਿੰਨ ਨਗ ਖਰੀਦਣੇ ਆ, ਉਹ ਵੀ ਬਾਈ ਤੁਸੀਂ ਖਰੀਦ ਸਕਦੇ ਹੋ।
ਟੈਸਟੀਕਲ ਦੇਖੋ ਇਹਦੇ ਪੂਰੇ ਕੱਟ ਵਾਲਾ, ਜਿਹੜਾ ਇਹਦਾ ਟੈਸਟੀਕਲ ਆ ਨਾ ਉਹ ਐਦਾਂ ਨਹੀਂਗਾ ਵੀ ਮੰਨ ਕੇ ਚਲੋ ਛੋਟਾ ਏ ਜਾਂ ਪੂਰਾ ਨਾਲ ਕੰਪਾਈਲ ਉਹ ਨਹੀਂਗਾ, ਪੂਰਾ ਕੱਟ ਵਾਲਾ ਟੈਸਟੀਕਲ ਹੈਗਾ।
ਠੀਕ ਹੈ ਜੀ, ਹਾਂਜੀ, ਹੂੰ, ਠੀਕ ਹੈ ਜੀ, ਧੰਨਵਾਦ ਦੋਸਤ।
ਹਾਂ, ਬਰੀਡਰ ਦੇ ਵਿੱਚ ਵੀ ਕੋਈ ਇਹੋ ਜਿਹੀ ਨਹੀਂਗੀ ਕਮੀ, ਆਪਾਂ ਵੀ ਪੂਰੇ ਸ਼ੌਂਕ ਨਾਲ ਹੀ ਇਹਨੂੰ ਮੰਨ ਕੇ ਚਲੋ ਆਪਣੇ ਘਰ ਦਾ ਹੀ ਹੈ ਇਹ ਪਾਲਿਆ ਸੀਗਾ।
ਜੀ ਜੀ,
ਇਹਦੇ 'ਚ ਪੂਰੇ ਕਰੈਕਟਰ ਦੇਖ ਕੇ, ਕਿਉਂਕਿ ਮੈਂ ਵੀ ਥੋੜਾ ਨਵਾਂ ਹੀ ਕੰਮ ਚਲਾਇਆ ਸੀ, ਤਾਂ ਸਾਰਿਆਂ ਦੀ ਮੈਂ ਰਾਏ ਲੈ ਕੇ ਫਾਰਮ ਵਾਲਿਆਂ ਦੀ ਇਹਦੀਆਂ ਵੀਡੀਓ ਪਾ ਕੇ ਫੋਟੋ ਪਾ ਕੇ ਵੀ ਬਾਈ ਜੀ ਕਿੱਦਾਂ ਦਾ ਇਹ, ਤਾਂ ਉਹਨਾਂ ਨੇ ਮੈਨੂੰ ਇਹੀ ਰਾਏ ਦਿੱਤੀ ਸੀ ਵੀ ਬਾਈ ਜੀ ਐਦੋਂ ਬੈਟਰ ਕੋਈ ਤੇਰੇ ਕਿਸੇ ਕੋਲੇ ਵੀ ਕੋਈ ਕੁਆਲਿਟੀ ਨਹੀਂ ਆ ਸਕਦੀ, ਤੁਸੀਂ ਇਹ ਚੀਜ਼ ਨੂੰ ਰੱਖੋ।
ਹਾਂਜੀ, ਫੇਰ ਹੀ ਸ਼ੁਰੂ ਕਰਿਆ ਫਿਰ। ਹਾਂਜੀ ਹਾਂਜੀ, ਹੂੰ, ਠੀਕ ਹੈ ਜੀ।
ਹਾਂ,
ਲੋ ਵੀ ਦੋਸਤੋ, ਬਾਈ ਨੇ ਆਪਾਂ ਨੂੰ ਜਾਣਕਾਰੀ ਦੇ ਦਿੱਤੀ ਸਾਰੇ ਜਾਨਵਰਾਂ ਦੀ, ਤੇ ਤੁਸੀਂ ਇਹ ਜਾਨਵਰ ਆ ਜਿਹੜੇ ਖਰੀਦ ਸਕਦੇ ਹੋ। ਮੋਬਾਈਲ ਨੰਬਰ ਜਿਹੜਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਤਾਂ ਤੁਸੀਂ।
ਆਹ ਪੱਠ ਵੀ ਬਾਈ ਜੀ ਜੇ ਕੋਈ ਬੰਦਾ ਮੰਨ ਕੇ ਚਲੋ ਪੂਰੀ ਸਾਂਭੂਗਾ ਨਾ, ਤੇ ਹਜੇ ਇਹ ਚਾਰ ਦੰਦ ਆ, ਇਹ ਵੀ ਮੈਨੂੰ ਮੰਨ ਕੇ ਚਲੋ ਥੋੜੀ ਥੋੜੀ ਨੌਲੇਜ ਜਿਵੇਂ ਜਿਵੇਂ ਆਉਂਦੀ ਆ, ਇਹ ਪੱਠ ਨੂੰ ਵੀ ਹਜੇ ਚਾਰ ਦੰਦ ਹੋ ਗਈ ਜੀ, ਇਹ ਆਪਾਂ ਲਵਾਈ ਨਹੀਂ ਹਜੇ।
ਹਾਂਜੀ ਹਾਂਜੀ, ਜੀ, ਠੀਕ ਹੈ
ਬੰਦੇ ਮੰਨ ਕੇ ਚਲੋ ਬਰੀਡਰ ਕਹਿੰਦੇ ਵੀ ਛੇ ਦੰਦ ਤੋਂ ਉੱਪਰ ਲਵਾਉਣੀ ਆ, ਕਿਉਂਕਿ ਪੂਰੀ ਮੰਨ ਕੇ ਜੀ।
ਜੀ। ਪੂਰੀ ਜਵਾਨ ਹੋ ਜੂਗੀ ਉਦੋਂ, ਤੇ ਫਿਰ ਇਹ ਪੂਰਾ ਯਾਨੀ ਕਿ ਵਧੀਆ ਜਿਹੜੇ ਬੱਚੇ ਗਾਂਹ ਪੈਦਾ ਕਰ ਸਕਦੇ ਆ,
ਹਾਂਜੀ ਹਾਂਜੀ, ਪੈਦਾ ਕਰ ਸਕਦੀ ਹੈ ਜੀ, ਕਿਉਂਕਿ ਅਬ ਹਜੇ ਗਰੋਥ ਵੀ ਕਰੂਗੀ ਇਹ, ਤੇ ਇਹਦਾ ਜਿਹੜਾ ਕੱਦ ਵਧਣ ਦੀ ਵੀ ਪੂਰੀ ਉਮੀਦ ਹੈ ਜੀ।
ਗਰੋਥ ਵੀ ਕਰੂਗੀ। ਹਾਂਜੀ ਹਾਂਜੀ, ਹੁਣ ਹੀ ਇਹਨੇ ਮਤਲਬ ਉਹਦਾ ਕੱਦ, ਹਾਈਟ ਵਗੈਰਾ ਸਾਰੀ ਇਹਨੇ ਗਰੋਥ ਆਪਦੀ ਜਿਹੜੀ ਕਰਨੀ ਹੈ।
ਹਾਂ,
ਜੇ ਆਪਾਂ ਛੋਟੀ ਉਮਰ 'ਚ ਲਵਾ ਦਿੰਦੇ ਹਾਂ ਤਾਂ ਫਿਰ ਬੱਚਿਆਂ ਦੀ ਗਰੋਥ ਹੈ ਜਿਹੜੀ ਘੱਟ ਰਹਿੰਦੀ ਹੈ,
ਹਾਂਜੀ ਹਾਂਜੀ, ਘੱਟ ਰਹਿੰਦੀ, ਆਪ ਦੀ ਵੀ ਘੱਟ ਰਹਿ ਜਾਂਦੀ ਹੈ ਜੀ ਤੇ ਬੱਚਿਆਂ ਦੀ ਵੀ।
ਬ ਫਿਰ ਆਪ ਹੀ ਕਮਜ਼ੋਰ ਰਹਿ ਜਾਂਦੀ ਹੈ ਨਾ।
ਹਾਂ ਹਾਂ, ਤੇ ਆਹ ਦੇਖੋ ਬਰੀਕੀਆਂ ਬਰੂਕੀਆਂ ਤਾਂ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਪੱਠ ਚ ਪੂਛ ਬਹੁਤ
ਚਮੜੀ ਇਹਦੀ ਵੀ ਬਹੁਤ ਸੋਹਣੀ ਪਤਲੀ ਚਮੜੀ ਦੀ ਆ, ਪੂਛ ਦੀ ਜਿਹੜੀ ਕੁਆਲਿਟੀ ਆ ਬਹੁਤ ਕੁਆਲਿਟੀ, ਪੂਰੀ ਕੁਆਲਿਟੀ ਆ ਪੂਛ ਦੀ।
ਪੂਰੀ ਫੁੱਟ ਦੀ ਲੰਬਾਈ ਹੈ ਜੀ, ਕੰਨਾਂ ਕੁੰਨਾਂ ਦੀ ਲੈਂਥ ਪੂਰੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਲਓ ਵੀ ਦੋਸਤੋ, ਬਾਈ ਨੇ ਜਿਹੜਾ ਆਪਦਾ ਡਿਟੇਲ ਆ ਸਾਰੀ ਇਹਨਾਂ ਜਾਨਵਰਾਂ ਦੀ ਦੇ ਦਿੱਤੀ ਆ। ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਬਾਈ ਦੇ ਨਾਲ ਗੱਲਬਾਤ ਕਰਕੇ ਜਾਨਵਰ ਆ ਜਿਹੜੇ ਖਰੀਦ ਸਕਦੇ ਹੋ। ਧੰਨਵਾਦ ਦੋਸਤੋ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਸ਼ੁਕਰੀਆ।